Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਖੇਤੀਬਾੜੀ ਵਿਭਾਗ ਦੇ ਅਫਸਰਾਂ ਵੱਲੋਂ ਪਿੰਡਾਂ ਵਿੱਚ ਜਾ ਕੇ ਕਿਸਾਨਾਂ ਨੂੰ ਪਰਾਲੀ ਨਾ ਸਾੜਨ ਦੀ ਕੀਤੀ ਗਈ ਅਪੀਲ। ਇਸੇ ਤਰ੍ਹਾਂ ਪਿੰਡ ਕੋਟ ਧੰਦਲ ਵਿੱਚ ਕੁਲਦੀਪ ਸਿੰਘ, ਖੇਤੀਬਾੜੀ ਵਿਸਥਾਰ ਅਫਸਰ ਕਾਨੂੰਵਾਨ ਵੱਲੋਂ ਕਿਸਾਨਾਂ ਨੂੰ ਅਪੀਲ ਕੀਤੀ ਕਿ ਉਹ ਝੋਨੇ ਦੀ ਪਰਾਲੀ ਨੂੰ ਅੱਗ ਨਾ ਲਾਉਣ, ਪੈਲੀ ਨੂੰ ਸਿੱਧਾ ਵਾਹ ਕੇ ਉਸ ਨੂੰ ਖਾਦ ਬਣਾ ਕੇ ਵਰਤਣ। ਜੇਕਰ ਕੋਈ ਖਾਦ ਨਹੀਂ ਬਣਾਉਣਾ ਚਾਹੁੰਦਾ ਤਾਂ ਸਾਡੇ ਵਿਲਰ ਮੌਜੂਦ ਹਨ, ਉਹ ਆਪਣੀਆਂ ਗੰਢਾਂ ਬਣਾ ਕੇ ਖੇਤਾਂ 'ਚੋਂ ਆਪਣੀ ਪਰਾਲੀ ਨੂੰ ਬਾਹਰ ਕੱਢ ਸਕਦੇ ਹਨ। ਉਹਨਾਂ ਨੇ ਕਿਹਾ ਕਿ ਅਸੀਂ ਇਸੇ ਤਰ੍ਹਾਂ ਦੇ ਸੈਮੀਨਾਰ ਕਾਨੂੰਵਾਨ ਬਲਾਕ ਵਿੱਚ ਲੜੀਵਾਰ ਲਗਾ ਰਹੇ ਹਾਂ। ਨਾਲ ਹੀ ਉਹਨਾਂ ਕਿਹਾ ਕਿ ਜੇਕਰ ਕੋਈ ਪਰਾਲੀ ਨੂੰ ਸਾੜਦਾ ਹੈ ਤਾਂ ਸਰਕਾਰ ਦੀਆਂ ਹਦਾਇਤਾਂ ਮੁਤਾਬਿਕ ਉਹਨਾਂ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਉੱਥੇ ਇਸ ਬਾਰੇ ਕਿਸਾਨ ਹਰਜਿੰਦਰ ਸਿੰਘ, ਕਿਰਪਾਲ ਸਿੰਘ ਤੇ ਪਿੰਡ ਵਾਸੀਆਂ ਦਾ ਕਹਿਣਾ ਸੀ ਕਿ ਪਰਾਲੀ ਚੁਕਾਉਣ ਦਾ ਜ਼ਿਮੀਂਦਾਰ ਨੂੰ ਬਹੁਤ ਜ਼ਿਆਦਾ ਖਰਚਾ ਆਉਂਦਾ ਹੈ। ਜੇਕਰ ਸਰਕਾਰ ਜਿਮੀਂਦਾਰਾਂ ਨੂੰ ਖਰਚਾ ਦਿੰਦੀ ਹੈ ਤਾਂ ਜ਼ਿਮੀਂਦਾਰ ਪਰਾਲੀ ਨੂੰ ਅੱਗ ਨਹੀਂ ਲਾਵੇਗਾ। ਉਹਨਾਂ ਕਿਹਾ ਕਿ ਪਰਾਲੀ ਨੂੰ ਚੁੱਕਣ ਵਾਲੇ ਸੰਦ ਬਹੁਤ ਮਹਿੰਗੇ ਆਉਂਦੇ ਹਨ, ਸਰਕਾਰ ਸਾਨੂੰ ਸਬਸਿਡੀ ਦੇਵੇ, ਅਸੀਂ ਪਰਾਲੀਆਂ ਨੂੰ ਅੱਗ ਨਾ ਲਾਈਏ। ਕਾਦੀਆਂ ਤੋਂ ਕੁਲਵਿੰਦਰ ਸਿੰਘ ਪਾਟੀਆ ਦੀ ਰਿਪੋਰਟ।
ਮੇਰਾ ਨਾਮ ਜੀ ਕੁਲਦੀਪ ਸਿੰਘ, ਖੇਤੀਬਾੜੀ ਵਿਸਥਾਰ ਅਫਸਰ ਕਾਹਨੂੰਵਾਨ।
ਜੀ, ਅੱਜ ਅਪੀਲ ਕੀ ਕੀਤੀ ਜਾ ਰਹੀ ਕਿਸਾਨਾਂ ਨੂੰ?
ਅੱਜ ਅਪੀਲ ਹੈ ਜੀ ਸਰਕਾਰ ਵੱਲੋਂ ਕਿ ਜਿਹੜੇ ਸਾਡੇ ਕਿਸਾਨ ਭਰਾ ਆ, ਉਹ ਜਿਹੜੀ ਪਰਾਲੀ ਆ ਉਹਦੀ ਝੋਨੇ ਦੀ, ਉਹਨੂੰ ਅੱਗ ਨਾ ਲਾਉਣ ਤੇ ਉਹਨੂੰ ਕੋਸ਼ਿਸ਼ ਕਰਨ ਕਿ ਉਹ ਖੇਤ ਦੇ ਵਿੱਚ ਵਾਹ ਕੇ ਉਹ ਥੋੜ੍ਹੀ ਖਾਦ ਤਿਆਰ ਕਰਨ, ਕਿਉਂਕਿ ਇਹਦੇ ਬਹੁਤ ਫਾਇਦੇ ਆ। ਤੇ ਜੇ ਕੋਈ ਆਪਣਾ ਖਾਦ ਨਹੀਂ ਬਣਾਉਣਾ ਚਾਹੁੰਦਾ ਵਿੱਚ ਪਾ ਕੇ, ਤਾਂ ਉਹਦੇ ਲਈ ਸਾਡੇ ਲਈ ਬੇਲਰ ਅਵੇਲੇਬਲ ਆ, ਜਿਹਦੀਆਂ ਆਪਾਂ ਗੰਢਾਂ ਬਣਾ ਕੇ ਉਹ ਆਪਣੇ ਖੇਤ ਚੋਂ ਜਿਹੜਾ ਵਾ ਉਹ ਪਰਾਲੀ ਬਾਹਰ ਵੀ ਕੱਢ ਸਕਦੇ ਆ। ਉਹ ਜੋ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਜਿਹੜਾ ਆ, ਉਹ ਸਰਕਾਰ ਜਿੱਦਾਂ ਸਾਨੂੰ ਦਿਸ਼ਾ ਨਿਰਦੇਸ਼ ਜਾਰੀ ਦੇਣਗੀਆਂ, ਉਸ ਹਿਸਾਬ ਨਾਲ ਆਪਾਂ ਕਾਰਵਾਈ ਕਰਾਂਗੇ। ਤੇ ਸਾਨੂੰ ਕਾਰਵਾਈ ਤੋਂ ਪਹਿਲਾਂ ਸਾਨੂੰ ਇਹੀ ਅਪੀਲ ਹੀ ਆ ਆਪਾਂ ਜ਼ਿਮੀਂਦਾਰਾਂ ਨੂੰ ਵੀ ਉਹ ਜਿਹੜੇ ਆ ਉਹ ਸਾਡਾ ਸਰਕਾਰ ਦਾ ਸਹਿਯੋਗ ਦੇਣ, ਜਿਹੜੀ ਪਰਾਲੀ ਜਿਹੜੀ ਆ ਉਹਨੂੰ ਅੱਗ ਨਾ ਲਾਉਣ।
ਤੇ ਹੁਣ ਤੱਕ ਕਿੰਨੇ ਕੁ ਪਿੰਡਾਂ ਵਿੱਚ ਅਪੀਲ ਕਰ ਚੁੱਕੇ ਹੋ?
ਇਹ ਸਾਡੇ ਨਾਲ ਲੜੀਵਾਰ ਕੈਂਪ ਚੱਲ ਰਿਹਾ ਜੀ। ਹਰੇਕ ਪਿੰਡ ਆਪਾਂ ਜਿਹੜਾ ਕਾਨੂੰਨ ਬਲਾਕ ਦਾ ਆ, ਉਹ ਸਾਰੇ ਪਿੰਡ ਕਵਰ ਕਰ ਰਹੇ ਆ। ਤੇ ਇਸ ਸੰਬੰਧ ਵਿੱਚ ਸਾਡੇ ਲੜੀਵਾਰ ਜਿਹੜੇ ਆ ਉਹ ਹਰ ਇੱਕ ਕ- ਮਤਲਬ ਪਿੰਡ ਦੇ ਵਿੱਚ ਜਿਹੜੇ ਕੈਂਪ ਚੱਲ ਰਹੇ ਆ, ਤੇ ਉਹਦਾ ਸ਼ਡਿਊਲ ਜਿਹੜਾ ਉਹ ਡੇਟ ਵਾਈਜ਼ ਉਹ ਡੀਸੀ ਸਾਹਿਬ ਨੂੰ ਬਣਾ ਕੇ ਦੇ ਦਿੱਤਾ ਗਿਆ ਜੀ।
ਬੋਲੋ।
ਮੈਂ ਹਰਜਿੰਦਰ ਸਿੰਘ, ਪਿੰਡ ਧੰਦਲ। ਸਾਡੇ ਵੱਲੋਂ ਬੇਨਤੀ ਕੀਤੀ ਜਾਂਦੀ ਆ ਕਿ ਸਰਕਾਰਾਂ ਨਾਲ ਅੱਗੇ ਵੀ ਇਹੋ ਚੱਲਦਾ ਰਿਹਾ ਤੇ ਜ਼ਿਮੀਂਦਾਰ ਨੂੰ ਖਰਚਾ ਬਹੁਤ ਆਉਂਦਾ, ਪਰਾਲੀ ਨੂੰ ਚੁਕਾਉਣ ਵਾਸਤੇ ਬਹੁਤ ਆਉਂਦਾ। ਇਹੋ ਬੜੇ ਚਿਰਾਂ ਦੀ ਗੱਲ ਆ ਵੀ ਜ਼ਿਮੀਂਦਾਰ ਨੂੰ ਕੋਈ ਇਹਦਾ ਖਰਚਾ ਦਿੱਤਾ ਜਾਵੇ ਤੇ ਜ਼ਿਮੀਂਦਾਰ ਜਿਹੜਾ ਅੱਗ ਲਾਉਣ ਤੋਂ ਗੁਰੇਜ਼ ਕਰ ਸਕਦਾ। ਸਰਕਾਰਾਂ ਅਜੇ ਕਿਸੇ ਪਾਸੇ ਨਹੀਂ ਲੱਗ ਰਹੀਆਂ, ਜ਼ਿਮੀਂਦਾਰ ਨੂੰ ਮਜਬੂਰ ਹੋ ਕੇ ਤੇ ਅੱਗ ਲਾਉਣੀ ਪੈ ਰਹੀ ਆ। ਜੇ ਹਰਜਾਨਾ ਜਿਹੜਾ ਹੈ ਵਾ ਉਹ ਤੇ ਹੁਣ ਸਰਕਾਰ ਬਦੋ ਬਦੀ ਕਰੀ ਜਾਵੇ ਤੇ ਕਰੀ ਜਾਵੇ। ਹੁਣ ਹੜ੍ਹ ਹੜ੍ਹ ਆਏ ਆ, ਉੱਥੇ ਕਿਸੇ ਸਰਕਾਰ ਦਾ ਡਰਾਉਨ ਨਹੀਂ ਗਿਆ। ਸਾਰੇ ਡਰਾਉਨ ਜਿਹੜੇ ਆ ਜ਼ਿਮੀਂਦਾਰ ਦੀ ਪਰਾਲੀ ਦੇ ਉੱਤੇ ਹੀ ਆਉਂਦੇ ਆ, ਉਧਰ ਤੇ ਕੋਈ ਨਹੀਂ ਰਹਿ ਗਿਆ।
ਮਤਲਬ ਤੇ ਹਰਜਾਨਾ ਮਿਲਣਾ ਚਾਹੀਦਾ ਤੇ ਫੇਰ ਹੀ ਕੰਮ ਹੋਏਗਾ।
ਹਾਂਜੀ ਹਾਂਜੀ, ਹਰਜਾਨਾ ਜਿਹੜਾ ਉਹ ਮਿਲਣਾ ਚਾਹੀਦਾ।
ਹੋਣੀ ਚਾਹੀਦੀ ਜੀ। ਵੇਖੋ, ਜੇ ਇਹਨੂੰ ਪ੍ਰੋਪਰ ਖਰਚਾ ਮਿਲਦਾ ਜਾਵੇ, ਇਹਦੇ ਸਰਕਾਰ ਨੂੰ ਚਾਹੀਦਾ ਵਾ ਕੋਈ ਨਾ ਕੋਈ ਉਹਦਾ ਦੇਣਾ ਬੈਨੀਫਿਟ ਬੈਨੀਫਿਟ ਮਿਲਦਾ ਜਾਵੇ ਤਾਂ ਕੋਈ ਗੱਲ ਨਹੀਂ, ਅੱਗ ਨਹੀਂ ਲਾਉਣੀ ਚਾਹੀਦੀ। ਅੱਗ ਲਾਉਣੀ ਜਿਹੜੀ ਹੈ ਤਾਂ ਗਲਤ ਗੱਲ ਹੀ ਹੈ। ਤੇ ਗੱਲ ਇਹ ਆ ਵੀ ਸਰਕਾਰ ਖਰਚਾ ਨਹੀਂ ਦਿੰਦੀ, ਤੋ ਜਿਹੜੀਆਂ ਮਸ਼ੀਨਾਂ ਵਗੈਰਾ ਵਾ ਉਹ ਮਹਿੰਗੀਆਂ ਬੜੀਆਂ ਨੇ, ਉਹ ਲਈਆਂ ਨਹੀਂ ਜਾਂਦੀਆਂ, ਉਹਦੇ ਕਰਕੇ ਪ੍ਰੋਬਲਮ ਆਉਂਦੀ ਹੈ।
ਮਤਲਬ ਅ,
ਹਾਂਜੀ, ਇਹੋ ਹੀ ਹੈ ਜੀ, ਇਹਨੂੰ ਪ੍ਰੋਪਰ ਖਰਚਾ ਦਿੱਤਾ ਜਾਵੇ, ਇਹਦਾ ਮਤਲਬ ਕੋਈ ਨਾ ਕੋਈ ਵੈ- ਦਿੱਤੇ ਜਾਣ ਇਹਨਾਂ ਨੂੰ, ਕਿਸਾਨਾਂ ਨੂੰ ਕੋਈ ਨਾ ਕੋਈ ਉਹਦੀ ਸਬਸਿਡੀ ਵਗੈਰਾ, ਕੋਈ ਨਾ ਕੋਈ ਪੈਸਾ ਦਿੱਤਾ ਜਾਵੇ, ਉਹ ਆਪੇ ਅੱਗ ਨਾ ਲਾਵੇ ਕਿਸਾਨ ਵੀ।
ਤੇ ਤੁਸੀਂ ਕਿਸਾਨ ਰਲ ਕੇ ਡੀਸੀ ਸਾਹਿਬ ਨੂੰ ਦਿਓਗੇ ਆਪਣਾ ਕੋਈ ਮੈਟਰ ਹੈ?
ਜ਼ਰੂਰ ਜੀ, ਜ਼ਰੂਰ ਦੇਵਾਂਗੇ।